ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭ ਹੂੰ ਤੇ ਨਿਆਰਾ। ਜਿਹੜਾ ਸਾਰਿਆਂ 'ਚ ਵਸਿਆ ਹੋਇਆ ਹੈ, ਜਿਹੜਾ ਸਾਰਿਆਂ ਤੋਂ ਨਿਆਰਾ ਰਾਮ ਅਕਾਲ ਪੁਰਖ ਵਾਹਿਗੁਰੂ। ਐ ਭਾਈ, ਜਿਨ੍ਹਾਂ ਭਗਤਾਂ ਨੇ ਉਸ ਰਾਮਾ ਰਮੇ ਹੋਏ ਪ੍ਰਮਾਤਮਾ ਨੂੰ ਚੇਤੀਅਲੇ ਚੇਤੇ ਕੀਤਾ, ਧਿਆਇਆ ਹੈ, ਉਹਨਾਂ ਤੇ ਕੀ ਬਖਸ਼ਿਸ਼ ਹੁੰਦੀ? ਅਚਿੰਤ ਮਨ ਰਾਖਸੀ। ਉਹਨਾਂ ਦਾ ਮਨ ਚਿੰਤਾ ਤੋਂ ਰਹਿਤ ਹੋ ਜਾਂਦਾ। ਮਹਾਰਾਜ ਐਸੀਆਂ ਬਖਸ਼ਿਸ਼ਾਂ ਕਰਦੇ ਜਿਵੇਂ ਮਹਾਂਪੁਰਖਾਂ ਦੇ ਮਨ 'ਚ ਕੋਈ ਚਿੰਤਾ ਹੀ ਨਹੀਂ ਆਈ, ਆਸਾ ਨਹੀਂ ਆਈ, ਜਾਂ ਹੋਰ ਕਿਸੇ ਪ੍ਰਕਾਰ ਦੀਆਂ ਚਿੰਤਾਵਾਂ, ਸਾਨੂੰ ਚਿੰਤਾਵਾਂ ਲੱਗੀਆਂ ਰਹਿੰਦੀਆਂ, ਝੋਰੇ ਲੱਗੇ ਰਹਿੰਦੇ ਆ ਨਾ, ਆਹ ਨਹੀਂ ਹੋਇਆ ਜਾਂ ਆਹ ਨਹੀਂ ਮਿਲਿਆ, ਹਲੇ ਉਹ ਪਦਾਰਥ ਦੀ ਪ੍ਰਾਪਤੀ ਨਹੀਂ ਹੋਈ। ਜਦੋਂ ਗੁਰੂ ਕਿਰਪਾ ਕਰਦਾ ਫਿਰ ਅਚਿੰਤ ਮਨ ਹੋ ਜਾਂਦਾ। ਕਹਿਣ ਤੋਂ ਭਾਵ ਮਨ ਬੜਾ ਖੁਸ਼ ਹੋ ਜਾਂਦਾ। ਮਨ ਖੁਸ਼ ਕਿਹਨਾਂ ਦੇ ਨੇ? ਜਿਹੜੇ ਅਚਿੰਤ ਨੇ। ਜਿਹੜੇ ਚਿੰਤਾ ਦੇ ਸਹਿਤ ਹੋਏ ਨੇ ਨਾ, ਉਹ ਕਦੇ ਅੰਦਰੋਂ ਖੁਸ਼ ਨਹੀਂ ਹੁੰਦੇ। ਅੱਜ ਕਿਸੇ ਕੋਲ ਸੈਂਕੜੇ ਨੇ, ਉਹ ਹਜ਼ਾਰਾਂ ਦੀ ਉਮੀਦ ਰੱਖਦਾ। ਕਿਸੇ ਕੋਲ ਹਜ਼ਾਰਾਂ ਰੁਪਏ ਆ, ਉਹ ਕਹਿੰਦਾ ਮੇਰੇ ਕੋਲੇ ਲੱਖਾਂ ਆਉਣ। ਲੱਖਾਂ ਵਾਲਾ ਕਹਿੰਦਾ ਮੇਰੇ ਕੋਲੇ ਕਰੋੜਾਂ ਆਉਣ। ਕਰੋੜਾਂ ਵਾਲਾ ਕਹਿੰਦਾ ਅਰਬਾਂ ਖਰਬਾਂ ਆਉਣ। ਮਨ 'ਚ ਚਿੰਤਾ ਲੱਗੀ ਰਹਿੰਦੀ। ਵਿਦਵਾਨਾਂ ਕਿਹਾ ਜਿਹੜੀ ਮਾਇਆ ਹੈ ਨਾ, ਧਨ ਪਦਾਰਥ, ਇਹਦੇ ਨਾਲ ਸੁੱਖ ਨਹੀਂ ਹੁੰਦਾ, ਇਹ ਤੇ ਚਿੰਤਾ ਦਾ ਵਿਸ਼ਾ ਬਣਾਉਂਦੀਆਂ। ਮਾਇਆ ਤੇ ਭਾਈ ਤਿੰਨੇ ਸਰੂਪਾਂ 'ਚ ਚਿੰਤਾ ਦਿੰਦੀ ਹੈ। ਜੇ ਨਾ ਹੋਵੇ ਫਿਰ ਵੀ ਬੰਦੇ ਦੇ ਮਨ 'ਚ ਚਿੰਤਾ ਲੱਗੀ ਰਹਿੰਦੀ ਕਿ ਪਤਾ ਨਹੀਂ ਮਾਇਆ ਕਿਵੇਂ ਆਵੇ, ਧਨ ਪਦਾਰਥ ਕਿਵੇਂ ਆਉਣ। ਜੇ ਧਨ ਪਦਾਰਥ ਆ ਜਾਣ ਤੇ ਫਿਰ ਵੀ ਚਿੰਤਾ ਲੱਗੀ ਰਹਿੰਦੀ ਹੈ ਵੀ ਸਾਂਭਾਂਗੇ ਕਿਵੇਂ, ਕਿਤੇ ਚੋਰੀ ਨਾ ਕਰਕੇ ਲੈ ਜਾਏ, ਕੁਝ ਹੋ ਹੀ ਨਾ ਜਾਏ। ਫਿਰ ਜਦੋਂ ਮਾਇਆ ਚਲੀ ਜਾਂਦੀ ਹੈ ਇਹ ਉਦੋਂ ਵੀ ਦੁੱਖ ਸਰੂਪ ਹੀ ਹੁੰਦੀ ਹੈ। ਫਿਰ ਬੰਦੇ ਦੇ ਮਨ 'ਚ ਚਿੰਤਾ ਹੁੰਦੀ, 2 ਰੁਪਏ ਜੁੜੇ ਸੀ ਉਹ ਵੀ ਖਰਚੇ ਗਏ। ਫਿਰ ਬੰਦਾ ਰੁਪਏ ਰੁਪਏ ਦਾ ਹਿਸਾਬ ਲਾਉਂਦਾ ਤੇ ਨਾਲੇ ਦੁਖੀ ਹੋਈ ਜਾਂਦਾ। ਮਾਇਆ ਕਰਕੇ ਕੋਈ ਸੁਖੀ ਨਹੀਂ ਹੁੰਦਾ। ਮਹਾਰਾਜ ਸਾਹਿਬ ਕਹਿੰਦੇ ਜੇ ਮਾਇਆ ਕਰਕੇ ਕੋਈ ਸੁਖੀ ਹੁੰਦਾ ਫਿਰ ਵੱਡੇ ਵੱਡੇ ਜੋ ਦਿਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਵੱਡਾ ਕੌਣ ਹੈ? ਅਚਿੰਤ ਕੌਣ ਹੈ? ਕੌਣ ਵੱਡਾ? ਮਾਇਆ ਵਡਿਆਈ। ਮਹਾਰਾਜ ਕਹਿੰਦੇ ਜਿਹਦੇ ਕੋਲ ਮਾਇਆ ਦੀ ਵਡਿਆਈ ਉਹ ਵੱਡਾ ਹੈ। ਨਹੀਂ ਜੀ, ਵੱਡਾ ਕੌਣ ਹੈ? ਸੋ ਵੱਡਾ ਜਿਨ ਰਾਮ ਲਿਵ ਲਾਈ, ਜਿਹਨੇ ਰਮੇ ਹੋਏ ਪ੍ਰਮਾਤਮਾ ਨਾਲ ਬਿਰਤੀ ਜੋੜ ਲਈ ਹੈ, ਜਿਹਨੇ ਆਪਣੀ ਲਿਵ ਲਾ ਲਈ ਹੈ, ਉਹ ਵੱਡਾ ਹੈ, ਉਹ ਅਚਿੰਤ ਹੈ। ਉਹਦੇ ਮਨ 'ਚ ਚਿੰਤਾਵਾਂ ਨਹੀਂ ਹਨ, ਉਹਦੇ ਮਨ 'ਚ ਝੋਰੇ ਨਹੀਂ ਹਨ। ਤੇ ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਉਦੋਂ ਹੀ ਭਾਈ ਗੁਰੂ ਕੇ ਸਿੱਖੋ ਮਨ ਅਚਿੰਤ ਹੁੰਦਾ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਰੀਬ ਨਿਵਾਜ ਅੰਤਰਜਾਮੀ ਇੱਕ ਸਿੱਖ ਦੇ ਘਰੇ ਗਏ। ਕਈ ਵਾਰ ਅਸੀਂ ਸੋਚਦੇ ਕੁਝ ਮਹਾਰਾਜ ਤੋਂ ਮੰਗਦੇ ਹਾਂ ਕਿ ਇਹ ਮਿਲ ਜਾਏ, ਇਹ ਪਦਾਰਥ ਮਿਲ ਜਾਏ, ਪਰ ਸਾਡਾ ਮਨ ਨਿਰਾਸ਼ ਹੋ ਜਾਂਦਾ ਵੀ ਕੋਈ ਪਦਾਰਥ ਮਿਲਿਆ ਨਹੀਂ, ਜਿਹੜੀ ਵਸਤੂ ਚਾਹੀ ਸੀ ਮਿਲੀ ਨਹੀਂ। ਪਰ ਪਿਆਰਿਓ, ਪਤਾ ਨਹੀਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਤੋਂ 100 ਮੰਗੀਏ, ਮਹਾਰਾਜ ਹਜ਼ਾਰਾਂ ਦੇਣ ਨੂੰ ਤਿਆਰ ਬੈਠੇ ਹੋਣ। ਅਸੀਂ 1000 ਮੰਗੀਏ, ਮਹਾਰਾਜ ਕੀ ਪਤਾ ਲੱਖਾਂ ਦੇਣ ਨੂੰ ਤਿਆਰ ਬੈਠੇ ਹੋਣ। ਸਾਡਾ ਮਨ ਨਿਰਾਸ਼ ਬੜੀ ਛੇਤੀ ਹੁੰਦਾ।
ਪਰ ਗੁਰੂ ਕੇ ਸਿੱਖਾਂ ਦੀ ਅਵਸਥਾ ਇਦਾਂ ਦੀ ਨਹੀਂ ਹੋਣੀ ਚਾਹੀਦੀ। ਫਿਰ ਮਹਾਰਾਜ ਬੜੀਆਂ ਕਿਰਪਾ ਕਰਦੇ। ਇੱਕ ਵਾਰ ਨਿਸ਼ਕਾਮ ਹੋ ਕੇ ਆਈਏ ਅਸੀਂ ਸਤਿਗੁਰਾਂ ਦੇ ਚਰਨਾਂ 'ਚ। ਮਹਾਰਾਜ ਕਹਿੰਦੇ ਆ ਨਾ ਕਿ ਸੇਵਾ ਕਰ ਤੋਹਿ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਿਸ਼ਕਾਮਤਾ ਦੇ ਸਹਿਤ ਸੇਵਾ ਕਰਦਾ ਹੈ, ਉਹਨੂੰ ਖੁਦ ਖੁਦਾ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹਨੂੰ ਪਰਮਾਤਮਾ ਮਿਲਦਾ ਹੈ, ਉਹਨੂੰ ਪਦਾਰਥਾਂ ਦੀ ਕਮੀ ਹੀ ਕੋਈ ਨਹੀਂ ਰਹਿੰਦੀ। ਅਸੀਂ ਕੀ ਕਰਦੇ ਹਾਂ? ਅਸੀਂ ਹੀਰੇ ਮੋਤੀਆਂ ਜਵਾਹਰਾਤਾਂ ਦੀਆਂ ਦੁਕਾਨਾਂ ਤੇ ਜਾ ਕੇ ਕੂੜਾ ਕਬਾੜਾ ਖਰੀਦਦੇ ਫਿਰਦੇ ਹਾਂ। ਸੁਨਿਆਰੇ ਦੀ ਦੁਕਾਨ ਤੇ ਗਏ ਹੋ, ਸੋਨਾ ਖਰੀਦੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਆਏ ਹੋ ਨਾ, ਗੁਰੂ ਤੇਗ ਬਹਾਦਰ ਨੂੰ ਹੀ ਮੰਗ ਲਓ, ਸਾਰਾ ਕੁਝ ਹੀ ਪ੍ਰਾਪਤ ਹੋ ਜਾਏਗਾ। ਮਹਾਰਾਜ ਬੜੀਆਂ ਬਖਸ਼ਿਸ਼ਾਂ ਕਰਦੇ। ਗੁਰੂ ਨਾਨਕ ਸਾਹਿਬ ਜੀ ਗਏ ਸਿੱਖ ਦੇ ਘਰੇ। ਸਿੱਖ ਬੜਾ ਗਰੀਬ ਹੈ, ਉਹਦੀ ਝੋਪੜੀ ਪਾਈ ਹੈ ਕਾਨਿਆਂ ਦੀ, ਕੋਈ ਬਹੁਤੇ ਕੋਈ ਮਹਿਲ ਨਹੀਂ ਨੇ, ਕੋਈ ਵੱਡੀ ਵਧੀਆ ਪੱਥਰ ਨਹੀਂ ਲੱਗਿਆ ਉਹਦੇ ਘਰ 'ਚ, ਬੜਾ ਗਰੀਬੜਾ ਜਿਹਾ ਹੈ। ਸਤਿਗੁਰੂ ਸਾਹਿਬ ਉਹਦੇ ਘਰੇ ਰਾਤ ਰਹੇ। ਉਹਨੇ ਆਪਣੇ ਪਰਿਵਾਰ ਨੂੰ ਕਿਹਾ ਵੀ ਭਗਵਾਨੇ, ਐ ਪੁੱਤਰੋ, ਗੁਰੂ ਨਾਨਕ ਸਾਹਿਬ ਆਏ ਨੇ, ਨਾਲ ਭਾਈ ਮਰਦਾਨਾ ਜੀ ਨੇ, ਇਦਾਂ ਕਰੀਏ ਆਪਾਂ ਮਹਾਰਾਜ ਸਾਹਿਬ ਨੂੰ ਆਪਣੀ ਕੁੱਲੀ 'ਚ ਪਾਵਾਂਗੇ, ਝੋਪੜੀ 'ਚ ਪਾਵਾਂਗੇ, ਆਪਾਂ ਬਾਹਰ ਪੈ ਜਾਣੇ ਆ। ਸਤਿਗੁਰੂ ਆਪਣੇ ਸਿੱਖ ਤੇ ਜਦੋਂ ਬਖਸ਼ਿਸ਼ਾਂ ਕਰਦਾ ਹੈ ਨਾ, ਕੋਈ ਨਾ ਕੋਈ ਕੌਤਕ ਬਣਾ ਦਿੰਦਾ। ਕਹਿਣ ਲੱਗੇ ਉਸ ਰਾਤ ਬੜੀ ਹਨੇਰੀ ਆਈ, ਮੀਂਹ ਪੈਣ ਲੱਗਾ। ਹੁਣ ਜਿੰਨਾ ਕੁ ਕੁਝ ਉਹਨਾਂ ਨੇ ਕੋਈ ਚਾਦਰ ਵਗੈਰਾ ਉੱਤੇ ਲਈ, ਉਹ ਕਹਿੰਦੇ ਆਪਣੇ ਕਾਨਿਆਂ ਦੀ ਜਿਹੜੀ ਝੋਪੜੀ ਹੈ ਇਹ ਚਿਉਣ ਨਾ ਲੱਗ ਪਏ, ਜਿੰਨੇ ਬਸਤਰ ਨੇ ਨਾ ਆਪਾਂ ਮਹਾਰਾਜ ਸਾਹਿਬ ਜਿਹੜੀ ਝੋਪੜੀ 'ਚ ਬਿਰਾਜਮਾਨ ਨੇ ਉਸ ਝੋਪੜੀ ਤੇ ਪਾ ਦਈਏ। ਉਹਨਾਂ ਇਦਾਂ ਹੀ ਕੀਤਾ। ਮਹਾਰਾਜ ਸਾਹਿਬ ਨੂੰ ਕਿਸੇ ਪ੍ਰਕਾਰ ਦਾ ਜਿਹੜੀ ਉਹ ਹਨੇਰੀ ਨਾ ਵਿਆਪਣ ਦਿੱਤੀ, ਕੋਈ ਮੀਂਹ ਮਹਾਰਾਜ ਸਾਹਿਬ ਤੱਕ ਨਾ ਗਿਆ। ਆਪ ਭਾਵੇਂ ਉਹ ਗੁਰੂ ਕੇ ਸਿੱਖ ਸਾਰੀ ਰਾਤ ਸਾਧ ਸੰਗਤ ਜੀ ਮੀਂਹ ਹਨੇਰੀਆਂ 'ਚ ਰਾਤ ਬਤੀਤ ਕੀਤੀ। ਅਗਲਾ ਦਿਨ ਚੜ੍ਹਿਆ, ਹੋਰ ਬਹੁਤ ਸੰਗਤ ਆਈ। ਮਹਾਰਾਜ ਸਾਹਿਬ ਕਹਿਣ ਲੱਗੇ ਉਹ ਸਿੱਖ ਨੂੰ, ਭਾਈ ਸਿੱਖਾ, ਤੇਰਾ ਕੁਝ ਇਸ ਝੋਪੜੀ 'ਚ ਰਹਿ ਤੇ ਨਹੀਂ ਗਿਆ, ਕੋਈ ਕੀਮਤੀ ਸਮਾਨ ਹੋਵੇ ਤੇ ਬਾਹਰ ਕੱਢ ਲਾ। ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨ ਮੇਰੀ ਝੋਪੜੀ 'ਚ ਪੈ ਗਏ, ਇਸ ਤੋਂ ਵੱਧ ਕੀਮਤੀ ਕੁਝ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਵੇਖ ਲਾ ਕੁਝ ਹੈ ਤੇ ਨਹੀਂ। ਕਹਿੰਦਾ ਨਹੀਂ ਮਹਾਰਾਜ ਕੁਝ ਨਹੀਂ। ਮਹਾਰਾਜ ਕਹਿਣ ਲੱਗੇ ਭਾਈ ਮਰਦਾਨਾ, ਭਾਈ ਮਰਦਾਨਿਆ, ਅੱਗ ਵੇਖ ਕਿਤੋਂ ਅੱਗ, ਅੱਗ ਲਿਆ ਕੇ ਇਹ ਸਿੱਖ ਦੀ ਝੋਪੜੀ ਫੂਕ ਦੇ, ਅੱਗ ਲਾ ਦੇ ਸਾਰੀ ਨੂੰ। ਹੁਣ ਜਿਹੜੇ ਲੋਕ ਆਏ ਸਨ ਕਹਿੰਦੇ ਹੋਰ ਰੱਖ ਲੈ ਇਹਨਾਂ ਨੂੰ, ਤੂੰ ਪਹਿਲਾਂ ਹੀ ਗਰੀਬ ਐ, ਤੇਰੀ ਕਾਨਿਆਂ ਦੀ ਝੋਪੜੀ ਐ। ਮਹਾਰਾਜ ਕਹਿੰਦੇ ਅੱਗ ਲਾ ਦੇ, ਕਿਤੇ ਤਾਂ ਤੈਨੂੰ ਪੀਰਾਂ ਫਕੀਰਾਂ ਕੁਝ ਦੇ ਕੇ ਜਾਣਾ ਸੀ, ਇਹ ਤੇ ਜੋ ਹੈ ਸੀ ਉਹ ਵੀ ਨਾਸ਼ ਕਰਕੇ ਚੱਲੇ ਐ, ਹੋਰ ਰੱਖ ਲੈ ਘਰੇ। ਭਾਈ ਮਰਦਾਨਾ ਸਾਹਿਬ ਜੀ ਨੇ ਅੱਗ ਲਿਆਂਦੀ ਤੇ ਝੋਪੜੀ ਨੂੰ ਲਾ ਕੇ ਘਰ ਜਿਹੜਾ ਸੀ, ਝੋਪੜੀ ਜਿਹੜੀ ਸੀ ਉਹ ਫੂਕ ਦਿੱਤੀ। ਕੋਈ ਮਨ 'ਚ ਗਿਲਾ ਨਹੀਂ ਕੀਤਾ, ਕੋਈ ਸ਼ਿਕਵਾ ਨਹੀਂ ਕੀਤਾ। ਮਹਾਰਾਜ ਕਹਿੰਦੇ ਭਾਈ ਸਿੱਖਾ ਤੂੰ ਪੁੱਛਿਆ ਨਹੀਂ ਵੀ ਮਹਾਰਾਜ ਇਦਾਂ ਕਿਉਂ ਕੀਤਾ? ਕਹਿਣ ਲੱਗੇ, ਸਤਿਗੁਰੂ ਤੁਹਾਨੂੰ ਸਵਾਲ ਕਿਉਂ ਕਰਨਾ ਹੈ, ਤੁਸੀਂ ਤੇ ਜੋ ਕਰੋਗੇ ਸੱਤ ਹੈ, ਸਾਡੇ ਭਲੇ ਵਾਸਤੇ ਹੈ। ਤੁਸੀਂ ਪਤਾ ਨਹੀਂ ਮੈਨੂੰ ਕੀ ਬਖਸ਼ਿਸ਼ਾਂ ਕਰਨੀਆਂ ਹੋਣੀਆਂ। ਮਹਾਰਾਜ ਕਹਿੰਦੇ ਤੇਰੇ ਮਨ 'ਚ ਬਿਲਕੁਲ ਹੀ ਨਾਰਾਜ਼ਗੀ ਨਹੀਂ? ਕਹਿੰਦਾ ਨਹੀਂ ਮਹਾਰਾਜ, ਮੇਰੇ ਮਨ 'ਚ ਰੱਤੀ ਮਾਤਰ ਵੀ ਨਾਰਾਜ਼ਗੀ ਨਹੀਂ। ਮਹਾਰਾਜ ਕਹਿੰਦੇ ਤੇਰੇ ਘਰੇ ਸਾਡੇ ਚਰਨ ਪੈ ਗਏ ਆ, ਹੁਣ ਤੂੰ ਝੋਪੜੀਆਂ 'ਚ ਨਹੀਂ, ਇੱਥੇ ਤਾਂ ਵੱਡੇ ਵੱਡੇ ਮਹਿਲ ਬਣਨਗੇ, ਇੱਥੇ ਵੱਡੇ ਵੱਡੇ ਮਹਿਲਾਂ ਦੀ ਉਸਾਰੀ ਹੋਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਝੋਪੜੀ ਫੂਕ ਕੇ ਐਡੀਆਂ ਬਖਸ਼ਿਸ਼ਾਂ ਕੀਤੀਆਂ, ਉਹ ਸਿੱਖ ਦੇ ਵੱਡੇ ਵੱਡੇ ਮਹਿਲ ਖੜੇ ਹੋ ਗਏ। ਗੁਰੂ ਬੜੀਆਂ ਬਖਸ਼ਿਸ਼ਾਂ ਕਰਦਾ ਹੈ ਜਦੋਂ ਗੁਰੂ ਕਾ ਸਿੱਖ ਅਚਿੰਤ ਮਨ ਨਾਲ ਆ ਜਾਂਦਾ। ਸਿੱਖ ਨੇ ਮਨ 'ਚ ਚਿੰਤਾ ਨਹੀਂ ਕੀਤੀ ਕਿ ਸਤਿਗੁਰਾਂ ਮੇਰੀ ਝੋਪੜੀ ਫੂਕ ਦਿੱਤੀ, ਲੋਕਾਂ ਬੜਾ ਕਿਹਾ ਤੇਰਾ ਘਰ ਉੱਜੜ ਗਿਆ, ਇੰਨਾ ਕੁਝ ਹੋ ਗਿਆ, ਪਰ ਉਹਨੇ ਮਨ 'ਚ ਚਿੰਤਾ ਨਹੀਂ ਕੀਤੀ। ਐਵੇਂ ਭਾਈ ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਜਿਹੜੇ ਪ੍ਰਮਾਤਮਾ ਵਾਹਿਗੁਰੂ ਨੂੰ ਧਿਆਉਂਦੇ ਨੇ ਉਹਨਾਂ ਦੇ ਮਨ ਅਚਿੰਤ ਹੋ ਜਾਂਦੇ ਨੇ, ਉਹਨਾਂ ਦੇ ਮਨ 'ਚ ਕੋਈ ਆਸਾ ਇੱਛਾ ਨਹੀਂ ਪੈਦਾ ਹੁੰਦੀ। ਆਪਾਂ ਭਾਈ ਸਾਹਿਬ ਭਾਈ ਮਰਦਾਨਾ ਸਾਹਿਬ ਜੀ ਦਾ ਜ਼ਿਕਰ ਕੀਤਾ। ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਸੁਣਦੇ ਹਾਂ, ਇਤਿਹਾਸਕਾਰਾਂ ਲਿਖਿਆ 52 ਸਾਲ ਭਾਈ ਮਰਦਾਨਾ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਕੀਰਤਨ ਕੀਤਾ। 52 ਸਾਲ ਕਹਿਣ ਨੂੰ ਅਸੀਂ ਕਹਿ ਦਿੱਤਾ 52 ਸਾਲ ਬੜਾ ਲੰਮੇਰਾ ਸਮਾਂ। ਇੱਕ ਕਮਾਲ ਦੀ ਗੱਲ, ਕਮਾਲ ਦਾ ਪ੍ਰੇਮ, ਮਨ 'ਚ ਇੱਛਾ ਨਹੀਂ, ਕਦੇ ਗੁਰੂ ਨਾਨਕ ਸਾਹਿਬ ਤੋਂ ਮੰਗ ਕੇ ਰੁਪਈਆ ਨਹੀਂ ਲਿਆ ਵੀ ਮੈਂ ਕੀਰਤਨ ਤੁਹਾਡੇ ਨਾਲ ਕਰਦਾ। ਮੁਆਫ ਕਰਿਓ, ਅੱਜ ਸਾਨੂੰ ਕੋਈ ਸਮਾਗਮਾਂ ਤੇ ਬੁਲਾਉਂਦਾ ਹੈ ਤੇ ਅਸੀਂ ਕਹਿੰਦੇ ਜੀ ਕਿੰਨੀ ਮਾਇਆ ਦਵਾਂਗੇ, ਧਨ ਕਿੰਨਾ, ਪਦਾਰਥ ਕਿੰਨੇ, ਕਿੰਨੇ ਪੈਸੇ ਦਵਾਂਗੇ, ਅੱਜ ਪੁੱਛਦੇ ਹਾਂ। ਪਰ ਕਮਾਲ ਦੀ ਗੱਲ, ਭਾਈ ਮਰਦਾਨਾ ਸਾਹਿਬ ਜੀ ਨੇ ਕਦੇ ਗੁਰੂ ਨਾਨਕ ਸਾਹਿਬ ਨੂੰ ਨਹੀਂ ਕਿਹਾ ਮੈਂ ਤੁਹਾਡੇ ਕੀਰਤਨ ਕਰਦਾ ਮੈਨੂੰ ਪੈਸੇ ਦਿਓ। ਮਨ 'ਚ ਇੱਛਾ ਹੀ ਨਹੀਂ ਪੈਦਾ ਹੋਈ। ਤੇ ਉੱਥੇ ਜਦੋਂ ਮਨ 'ਚ ਇੱਛਾ ਪੈਦਾ ਬੰਦੇ ਦੀ ਹੁੰਦੀ ਹੈ ਤੇ ਗੁਰੂ ਸਾਹਿਬ ਐਡੀਆਂ ਬਖਸ਼ਿਸ਼ਾਂ ਕਰਦੇ ਆ, ਕੋਈ ਸਤਿਗੁਰਾਂ ਦੇ ਦਰ ਤੇ ਆ ਕੇ ਇੱਕ ਬਰਤਨ ਵੀ ਮਾਂਜਦਾ, ਇੱਕ ਭਾਂਡਾ ਵੀ ਮਾਂਜਦਾ ਨਾ ਧੋ ਦੇ, ਆ ਕੇ ਇੱਕ ਵਾਰ ਝਾੜੂ ਵੀ ਫੇਰਦੇ, ਗੁਰੂ ਐਡੀਆਂ ਬਖਸ਼ਿਸ਼ਾਂ ਕਰਦਾ ਹੈ, ਕੀਤੀ ਹੋਈ ਸੇਵਾ ਰੱਖਦਾ ਨਹੀਂ। ਗੁਰੂ ਕੀ ਬਾਣੀ ਕਹਿੰਦੀ ਹੈ ਇੱਕ ਤਿਲ ਨਹੀਂ ਭੰਨੈ ਘਾਲੇ, ਇੱਕ ਤਿਲ ਮਾਤਰ, ਤਿਲ ਕਿੰਨਾ ਕੁ ਹੁੰਦਾ ਜੀ, ਛੋਟਾ ਜਿਹਾ ਥੋੜਾ ਜਿਹਾ, ਇੰਨੀ ਕੁ ਵੀ ਕੋਈ ਸਤਿਗੁਰਾਂ ਦੇ ਚਰਨਾਂ 'ਚ ਆ ਕੇ, ਸਤਿਗੁਰਾਂ ਦੇ ਦਰਬਾਰਾਂ 'ਚ ਆ ਕੇ ਸੇਵਾ ਕਰਦਾ ਹੈ, ਗੁਰੂ ਉਹਦੀ ਕੀਤੀ ਸੇਵਾ ਰੱਖਦਾ ਨਹੀਂ, ਉਹਨੂੰ ਫਲ ਦਿੰਦਾ ਹੈ, ਉਹਦੇ ਤੇ ਬਖਸ਼ਿਸ਼ਾਂ ਕਰਦਾ, ਉਹਦੇ ਤੇ ਕਿਰਪਾ ਕਰਦਾ। ਤੇ ਉੱਥੇ ਭਗਤ ਧੰਨਾ ਜੀ ਦਾ ਅਸੀਂ ਸ਼ਬਦ ਪੜ੍ਹਦੇ ਹਾਂ। ਭਗਤ ਧੰਨਾ ਜੀ ਨੇ ਬੜਾ ਕੁਝ ਪ੍ਰਮਾਤਮਾ ਤੋਂ ਮੰਗਿਆ, ਮਨ 'ਚ ਬੜੀਆਂ ਇੱਛਾਵਾਂ ਆਈਆਂ, ਆਸਾਵਾਂ ਆਈਆਂ। ਕਹਿੰਦੇ ਮਹਾਰਾਜ ਲੋਕੀ ਆਰਤੀ ਕਰਦੇ ਹੋਣਗੇ, ਮੇਰੇ ਮਨ ਦੀਆਂ ਕੁਝ ਕੁ ਇੱਛਾਵਾਂ ਨੇ ਉਹ ਪੂਰੀਆਂ ਕਰੋ, ਮੈਂ ਤੁਹਾਡਾ ਆਰਤਾ ਕਰਾਂਗਾ। ਆਰਤੀ ਸਾਰੇ ਕਰਦੇ, ਮੈਂ ਆਰਤਾ ਕਰਾਂਗਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ ਰਹਾਓ।
ਭਗਤ ਸਾਹਿਬ ਜੀ ਕਹਿੰਦੇ, ਦਾਲ ਸੀਧਾ ਮੰਗੋ ਘੀਓ, ਮਹਾਰਾਜ ਮੈਨੂੰ ਦਾਲਾਂ ਵੀ ਦਿਓ, ਸਾਰਾ ਕੁਝ ਹੀ ਮੰਗਿਆ, ਦਾਲ ਵੀ ਦਿਓ, ਸੀਧਾ ਵੀ ਦਿਓ, ਹੋਰ ਰਸਤ ਪਾਣੀ ਸਾਰਾ ਦਿਓ, ਤੇ ਕੱਲੀ ਰੁੱਖੀ ਦਾਲ ਨਹੀਂ, ਘਿਓ ਵੀ ਥੋੜਾ ਜਿਹਾ ਦੇ ਦਿਓ। ਕਹਿੰਦੇ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਕੱਲਾ ਰਾਸ਼ਨ ਪਾਣੀ ਨਹੀਂ ਦੇਣਾ, ਸਾਡਾ ਹਿਰਦਾ ਵੀ ਖੁਸ਼ ਹੋਵੇ, ਐਸੀਆਂ ਬਖਸ਼ਿਸ਼ਾਂ ਕਰੋ। ਹੋਰ ਸਾਰਾ ਕੁਝ ਹੀ ਮੰਗ ਲਿਆ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆਂ ਛਾਦਰ ਨੀਕਾ, ਪੈਰਾਂ 'ਚ ਪਾਉਣ ਵਾਸਤੇ ਚੰਗੀ ਜੁੱਤੀ ਵੀ ਦੇ ਦਿਓ। ਅਨਾਜ ਮੰਗੋ ਸੱਤ ਸੀਕਾ, ਚੰਗਾ ਅਨਾਜ ਦਿਓ। ਸੱਤ ਪ੍ਰਕਾਰ ਦਾ ਭੋਜਨ ਸਾਨੂੰ ਦਿਓ ਤੁਸੀਂ। ਜਾਂ ਪੁਰਾਣੇ ਸਮਿਆਂ ਵਿੱਚ ਸੀਕਾ ਤੋਂ ਭਾਵ ਹੈ ਜਿਹੜੇ ਪਹਿਲਾਂ ਕਿਸਾਨ ਹੁੰਦੇ ਸਨ ਨਾ, ਉਹ 7 ਵਾਰੀ ਜ਼ਮੀਨ ਵਾਹੁੰਦੇ। 7 ਵਾਰੀ ਜ਼ਮੀਨ ਵਾਹ ਕੇ ਜਿਹੜਾ ਫਿਰ ਉੱਥੇ ਬੀਜ ਬੋਇਆ ਜਾਂਦਾ, ਉਹ ਫਸਲ ਬੜੀ ਕਾਮਯਾਬ ਹੋਇਆ ਕਰਦੀ। ਕਹਿੰਦੇ ਇਦਾਂ ਦਾ ਅਨਾਜ ਦਿਓ ਸੱਤ ਸੀਕਾ। ਹੋਰ ਵੀ ਕੁਝ ਜਿਹੜੇ ਪਦਾਰਥ ਨੇ ਲੋੜੀਂਦੇ, ਕਹਿੰਦੇ ਉਹ ਵੀ ਦੇ ਦਿਓ। ਗਊ ਭੈਂਸ ਮੰਗੋ ਲਾਵੇਰੀ, ਗਊ ਦੇ ਦਿਓ, ਮੱਝ ਦੇ ਦਿਓ, ਤੇ ਉਹ ਵੀ ਚੰਗੀ ਚੰਗਾ ਦੁੱਧ ਦੇਣ ਵਾਲੀ ਹੋਵੇ। ਗਊ ਭੈਂਸ ਮੰਗੋ ਲਾਵੇਰੀ, ਇਹ ਵੀ ਦੇ ਦਿਓ। ਤੇ ਮਹਾਰਾਜ ਸਾਹਿਬ ਸਾਰਾ ਕੁਝ ਤੇ ਦੇ ਦਿੱਤਾ। ਹੁਣ ਇਹ ਨਾ ਹੋਵੇ ਕਿ ਘਰ ਵਾਲੀ ਚੰਗੀ ਨਾ ਹੋਵੇ। ਸਾਰਾ ਕੁਝ ਦੇ ਦਿੱਤਾ, ਦਾਲਾਂ ਵੀ ਦੇ ਦਿੱਤੀਆਂ, ਆਟਾ ਵੀ ਦੇ ਦਿੱਤਾ, ਤੇ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਲੀ ਜੇ ਘਰ ਵਾਲੀ ਨਾ ਹੋਵੇ ਤੇ ਫਿਰ ਕੰਮ ਹੀ ਕਾਹਦਾ? ਮਹਾਰਾਜ ਐਸੀ ਕਿਰਪਾ ਹੋਰ ਕਰ ਦੋ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਭਗਤ ਧੰਨਾ ਜੀ ਕਹਿੰਦੇ ਮੈਨੂੰ ਇੱਕ ਘਰ ਵਾਲੀ ਵੀ ਦੇ ਦਿਓ ਵਧੀਆ ਸੁਭਾਅ ਦੀ। ਸਾਰਾ ਕੁਝ ਹੀ ਮੰਗ ਲਿਆ। ਤੇ ਫਿਰ ਗੁਰੂ ਕਿਰਪਾ ਕਰਦਾ, ਗੁਰੂ ਰਹਿਮਤ ਕਰਦਾ। ਇੱਛਾਵਾਂ ਮਨ 'ਚ ਪੈਦਾ ਹੋਈਆਂ, ਪ੍ਰਗਟ ਹੋਈਆਂ, ਤੇ ਜਦੋਂ ਗੁਰੂ ਨੇ ਕਿਰਪਾ ਕੀਤੀ, ਮਨ ਦੀਆਂ ਇੱਛਾਵਾਂ ਹੀ ਖਤਮ ਹੋ ਗਈਆਂ। ਭਾਈ ਮਰਦਾਨਾ ਸਾਹਿਬ ਜੀ ਤੇ ਐਸੀਆਂ ਬਖਸ਼ਿਸ਼ਾਂ ਸਤਿਗੁਰਾਂ ਦੀਆਂ। 52 ਸਾਲ ਕੀਰਤਨ ਕੀਤਾ ਲਗਾਤਾਰ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਕਦੇ 1 ਰੁਪਏ ਮੰਗ ਕੇ ਨਹੀਂ ਲਿਆ। ਐਸੀਆਂ ਕਿਰਪਾ ਮਹਾਰਾਜ ਕਰਦੇ। ਇਹਦੇ ਭਾਵ ਦੀ ਭਗਤ ਸਾਹਿਬ ਜੀ ਕਹਿੰਦੇ, ਪਾਰ ਬ੍ਰਹਮ ਜੇ ਚੀਨਸੀ ਆਸਾ ਤੇ ਨਾ ਪਾਵਸੀ। ਜਿਨ੍ਹਾਂ ਨੇ ਪਾਰਾਵਾਰ ਤੋਂ ਜਿਹੜਾ ਰਹਿਤ ਪ੍ਰਮਾਤਮਾ ਵਾਹਿਗੁਰੂ ਹੈ, ਉਹਨਾਂ ਦੀ ਪਛਾਣ ਕਰ ਲਈ, ਉਹਨੂੰ ਜਾਣ ਲਿਆ। ਭਾਈ ਮਰਦਾਨਾ ਸਾਹਿਬ ਜੀ ਨੇ ਜਾਣ ਲਿਆ ਗੁਰੂ ਨਾਨਕ ਸਾਹਿਬ ਕੌਣ ਨੇ। ਗੁਰੂ ਨਾਨਕ ਦੇਵ ਜੀ ਖੁਦ ਖੁਦਾ ਨੇ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਨਾਨਕ ਆਮਦ ਨਾਰਾਇਣ ਸਰੂਪ। ਗੁਰੂ ਨਾਨਕ ਸਾਹਿਬ ਤੇ ਖੁਦ ਖੁਦਾ ਨਾਰਾਇਣ ਪ੍ਰਮਾਤਮਾ ਦਾ ਸਰੂਪ ਨੇ। ਇਹਨਾਂ ਤੋਂ ਕੁਝ ਨਾ ਮੰਗੀਏ, ਇਹ ਬਿਨਾਂ ਮੰਗੇ ਸਭ ਕੁਝ ਦੇ ਦੇਣਗੇ। ਕੁਝ ਨਹੀਂ ਮੰਗਿਆ, ਪਰ ਗੁਰੂ ਨਾਨਕ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿੱਡੀਆਂ ਬਖਸ਼ਿਸ਼ਾਂ ਕੀਤੀਆਂ। ਜਦੋਂ ਭਾਈ ਮਰਦਾਨਾ ਸਾਹਿਬ ਜੀ ਸਰੀਰ ਛੱਡਣ ਲੱਗੇ ਨਾ, ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ, ਤੁਹਾਡੀ ਯਾਦ ਵਿੱਚ ਇੱਥੇ ਕੋਈ ਅਸਥਾਨ ਬਣਾ ਦਈਏ, ਕੋਈ ਹੋਰ ਮਹਿਲ ਮਾੜੀਆਂ ਬਣਾ ਦਈਏ? ਕਹਿਣ ਲੱਗੇ, ਨਹੀਂ ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ, ਆਪਣੀਆਂ ਬਖਸ਼ਿਸ਼ਾਂ ਦੇ ਦਿਓ, ਆਪਣੀ ਕਿਰਪਾ ਕਰ ਦਿਓ। ਮਹਾਰਾਜ ਸਾਹਿਬ ਨੇ ਏਡੀ ਬਖਸ਼ਿਸ਼ ਕੀਤੀ ਸੀ ਭਾਈ ਮਰਦਾਨਾ ਜੀ ਤੇ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ, ਸਾਰੀ ਉਮਰ ਸਾਡੇ ਨਾਲ ਰਹੇ ਹੋ, ਸਾਰੀ ਉਮਰ ਸਾਡੇ ਨਾਲ ਬਿਤਾਈ ਹੈ, ਤੈਨੂੰ ਇੱਕ ਗੱਲ ਤੇਰੇ ਨਾਲ ਬਚਨ ਕਰਦੇ ਹਾਂ, ਜਿੱਥੇ ਅਸੀਂ ਹੋਵਾਂਗੇ ਤੇਰਾ ਭਾਈ ਮਰਦਾਨਿਆ ਉੱਥੇ ਵਾਸਾ ਹੋਵੇਗਾ।
ਜਿੱਥੇ ਜਿੱਥੇ ਅਸੀਂ ਜਾਵਾਂਗੇ ਤੂੰ ਵੀ ਉੱਥੇ ਹੋਵੇਂਗਾ। ਐਸੀਆਂ ਬਖਸ਼ਿਸ਼ਾਂ ਕੀਤੀਆਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਕਿਰਪਾ ਕਰਦਾ ਹੈ, ਜਿਹੜੇ ਉਸ ਪ੍ਰਮਾਤਮਾ ਵਾਹਿਗੁਰੂ ਨੂੰ ਧਿਆਉਂਦੇ ਆ, ਚਿੱਤ ਚੇਤੇ ਰੱਖਦੇ ਨੇ, ਅਚਿੰਤ ਮਨ ਰਾਖਸੀ, ਉਹਨਾਂ ਦੇ ਜਿਹੜੇ ਮਨ ਨੇ ਗੁਰੂ ਕਿਰਪਾ ਕਰਦਾ ਹੈ, ਅਚਿੰਤ ਹੋ ਜਾਂਦੇ ਨੇ, ਚਿੰਤਾਵਾਂ ਝੋਰਿਆਂ ਤੋਂ ਰਹਿਤ ਹੋ ਜਾਂਦੇ ਨੇ।